ਨਿਕਲ ਚੁੱਕਾ। ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਦੇਖੋ, ਬਾਬਾ ਸਾਹਿਬ ਜੀ ਨੇ ਸੰਵਿਧਾਨ ਬਣਾਇਆ, ਉਹਦੇ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ ਕਿ ਸਪੈਸ਼ਲ ਕੋਈ ਇੱਕ ਜਾਤੀ ਵਾਸਤੇ ਕੋਈ ਜਿਹੜਾ ਉਹ ਬਣਾਇਆ ਹੋਵੇ। ਸਾਰੇ ਹਿੰਦੁਸਤਾਨ ਦੇ ਲੋਕਾਂ ਦੇ ਵਾਸਤੇ, ਮਤਲਬ ਕੱਲੇ ਕੱਲੇ ਏਰੀਏ ਦੇ ਵਾਸਤੇ, ਕੱਲੇ ਕੱਲੇ ਪਛੜੀਆਂ ਜਾਤੀਆਂ ਕਹਿ ਲਓ ਜਾਂ ਦੂਜੇ ਹੋਰ ਸ਼ਡਿਊਲ ਟਰਾਈਬ ਕਹਿ ਲਓ ਜਾਂ ਲੇਡੀਜ਼ ਜਾਤੀ, ਔਰਤ ਜਾਤ ਵਾਸਤੇ ਹੱਕਾਂ ਦੀ ਜਿਹੜੀ ਗੱਲ ਲਿਖੀ ਆ। ਬਾਬਾ ਸਾਹਿਬ ਨੇ ਦੱਸਦੇ ਆ ਕਿ 25 ਸੰਵਿਧਾਨ ਪੜ੍ਹੇ ਬਾਕੀ ਮੁਲਕਾਂ ਦੇ, ਉਹ ਸੰਵਿਧਾਨ ਪੜ੍ਹ ਕੇ ਜਿਹੜਾ ਉਹ ਸਪੈਸ਼ਲ ਤਿਆਰ ਕੀਤਾ। ਬਾਕੀਆਂ ਦੇ ਸੰਵਿਧਾਨ ਤਾਂ ਇੱਕ ਛੋਟੀ ਛੋਟੀਆਂ ਕਿਤਾਬਾਂ ਆ, ਇੰਗਲੈਂਡ ਦਾ ਸੰਵਿਧਾਨ ਲੈ ਲਓ, ਹੋਰ ਸੰਵਿਧਾਨ ਲੈ ਲਓ। ਸਾਡਾ ਸੰਵਿਧਾਨ ਦੀ ਵਿਸ਼ੇਸ਼ਤਾ ਹੈ ਵੀ ਸਭ ਨਾਲੋਂ ਵੱਡਾ ਗ੍ਰੰਥ ਕਹਿ ਲਓ, ਹਰ ਜੀਵ ਦੇ ਵਾਸਤੇ ਉਹਦੇ ਵਿੱਚ ਅਧਿਕਾਰ ਔਰ ਫਰਜ਼ ਲਿਖੇ ਆ। ਅਸੀਂ ਆਪਣੇ ਬੱਚਿਆਂ ਨੂੰ ਉਹਦੇ ਬਾਰੇ ਜਾਣਕਾਰੀ ਦਈਏ। ਸਾਡੇ ਪੰਜਾਬ ਦੇ ਵਿੱਚ ਵਿਸਾਖੀ ਕੱਲ੍ਹ ਸੀਗੀ ਤੇ ਅਸੀਂ ਬਾਜ਼ਾਰੋਂ ਜਲੇਬੀਆਂ ਤੇ ਪਕੌੜੇ ਲੈ ਕੇ ਜਾਂਦੇ ਘਰਾਂ ਨੂੰ, ਲੇਕਿਨ ਕੇਰਲਾ ਦੇ ਲੋਕ ਜਿਹੜੇ ਆ, ਉਹ ਉਸ ਦਿਨ ਕਿਤਾਬਾਂ ਲੈ ਕੇ ਜਾਂਦੇ ਘਰਾਂ ਨੂੰ ਬੱਚਿਆਂ ਨੂੰ ਪੜ੍ਹਨ ਵਾਸਤੇ। ਜਿਹੜਾ ਗਿਆਨ ਸਾਨੂੰ ਕਿਤਾਬਾਂ 'ਚੋਂ ਮਿਲਣਾ ਹੈਗਾ ਪੜ੍ਹ ਕੇ, ਲੋਕਾਂ ਨੇ ਨਿਚੋੜ ਉਹਨਾਂ ਵਿੱਚ ਲਿਖੇ, ਆਪਣੇ ਵਿਚਾਰ ਜਿਹੜੇ ਲਿਖੇ ਆ। ਲੇਖਕ ਬਣਨਾ ਕੋਈ ਛੋਟੀ ਜਿਹੀ ਗੱਲ ਨਹੀਂ ਆ। ਅਖਬਾਰ 'ਚ ਛੋਟੀ ਜਿਹੀ ਵੀ ਲਿਖ ਕੇ ਦੇਣੀ, ਉਹਦੇ 'ਚ ਸਾਡੇ ਨਾਲੋਂ ਬਹੁਤ ਪੜ੍ਹੇ ਲਿਖੇ ਆ ਵੀ ਜਿਹੜੇ ਉਹਦੇ ਦੇਖਦੇ ਆ, ਪੜ੍ਹਦੇ ਆ ਤੇ ਇਹਨਾਂ ਨੇ ਕੀ ਵਿਚਾਰ ਲਿਖੇ ਆ। ਸੋ ਸਾਨੂੰ ਜਿਹੜਾ ਇਹ ਗਿਆਨ ਜਿਹੜਾ ਬਾਬਾ ਸਾਹਿਬ ਬਾਰੇ ਜਾਂ ਹੋਰ ਵੀ ਮਹਾਂਪੁਰਸ਼ ਜਾਂ ਹੋਰ ਬੜੇ ਬੜੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਆ, ਉਹਨਾਂ ਦੇ ਜੀਵਨੀ 'ਚ ਸਾਨੂੰ ਪੜ੍ਹਨੀ ਚਾਹੀਦੀ ਔਰ ਬੱਚਿਆਂ ਨੂੰ ਉਹਦੇ ਵਾਸਤੇ ਸਿੱਖਿਆ ਦੇਣੀ ਚਾਹੀਦੀ, ਉਹਦੇ ਵਾਸਤੇ ਤਿਆਰ ਕਰਨਾ ਚਾਹੀਦਾ। ਇਹੀ ਬਾਬਾ ਸਾਹਿਬ ਨੂੰ ਸਾਡੀ ਸੱਚੀ ਜਿਹੜੀ ਆ ਉਹ ਸ਼ਰਧਾਂਜਲੀ ਹੋਏਗੀ। ਉਹਨਾਂ ਦੇ ਜਨਮ ਦਿਨ ਦੀਆਂ ਖੁਸ਼ੀਆਂ ਜਿਹੜੀਆਂ ਇਸੇ ਕਰਕੇ ਸਾਰਥਕ ਹੋਣਗੀਆਂ, ਜੇ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਬਾਰੇ ਜਾਣਕਾਰੀ ਕਰਾਈਏ। ਤੋ ਇੰਨਾ ਹੀ ਕਹਿੰਦਾ ਮੈਂ ਆਪਣੇ ਲਫ਼ਜ਼ਾਂ ਨੂੰ ਇੱਥੇ ਬੰਦ ਕਰਦਾ। ਧੰਨਵਾਦ।
ਜਿਨ੍ਹਾਂ ਨੇ ਬਾਬਾ ਜੀ ਦੇ ਜੀਵਨ ਬਾਰੇ ਸਾਨੂੰ ਜਾਣਕਾਰੀ ਦਿੱਤੀ ਅਤੇ ਸਾਨੂੰ ਇਹ ਵੀ ਪ੍ਰੇਰਨਾ ਦਿੱਤੀ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਈਏ, ਲਿਖਾਈਏ ਤੇ ਸੰਘਰਸ਼ ਦੇ ਰਾਹ 'ਤੇ ਤੋਰੀਏ। ਇਹੀ ਜਿਹੜੀ ਆ ਸਾਡੀ ਸੱਚੀ ਸ਼ਰਧਾਂਜਲੀ ਹੋਵੇਗੀ। ਹੁਣ ਮੈਂ ਜੇਈ ਮੱਖਣ ਸਿੰਘ ਨੂੰ ਬੇਨਤੀ ਕਰੂੰਗਾ ਵੀ ਉਹ ਵੀ ਆਏ ਹੋਏ ਸਾਥੀਆਂ ਦੇ ਨਾਲ ਆਪਣੇ ਜਿਹੜੇ ਬਾਬਾ ਜੀ ਦੇ ਬਾਰੇ ਆ, ਜੀਵਨ ਬਾਰੇ ਚਾਨਣਾ ਪਾਉਣ। ਸਾਥੀ ਮੱਖਣ ਸਿੰਘ ਜੀ।
ਬਹੁਤ ਹੀ ਸਤਿਕਾਰਯੋਗ ਬਿਜਲੀ ਮੁਲਾਜ਼ਮ ਅਤੇ ਬਹੁਤ ਸਤਿਕਾਰਯੋਗ ਅਤੇ ਬਜ਼ੁਰਗ ਜਿਹੜੇ ਬਾਹਰੋਂ ਇਸ ਅੱਜ ਬਾਬਾ ਸਾਹਿਬ ਦੇ ਜਨਮ ਦਿਨ 'ਤੇ ਰੱਖੇ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਆ, ਸਾਰੇ ਸਾਥੀਆਂ ਨੂੰ ਜੀ ਆਇਆਂ। ਅੱਜ ਡਾਕਟਰ ਬਾਬਾ ਅੰਬੇਦਕਰ ਸਾਹਿਬ ਦੇ ਜੀਵਨ ਜਨਮ ਦਿਨ 'ਤੇ ਆਪਾਂ ਇਕੱਠੇ ਹੋਏ ਹਾਂ। ਬਹੁਤ ਹੀ ਚੰਗੀ ਗੱਲ ਹੈ, ਬਹੁਤ ਹੀ ਸ਼ੁਭ ਗੱਲ ਹੈ। ਇਹ ਜਦ ਤੋਂ ਆਪਣਾ ਦੁਨੀਆ ਚੱਲੀ ਹੈ, ਉਹਦੇ ਵਿੱਚ ਜਿਹੜੀ ਵਿੱਦਿਆ ਆ ਸਭ ਤੋਂ ਪਹਿਲੇ ਨੰਬਰ 'ਤੇ ਹੈ। ਅਤੇ ਵਿੱਦਿਆ ਬਾਬਾ ਜੀ ਦੀ ਜਿਹੜੀ ਪਹਿਲੀ ਸਿੱਖਿਆ ਆ ਵੀ ਵਿੱਦਿਆ ਵੱਧ ਤੋਂ ਵੱਧ ਉਹ ਗ੍ਰਹਿਣ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੀ ਵਿੱਦਿਆ ਆ ਇਹ ਤੀਸਰਾ ਨੇਤਰ ਹੈ। ਜਦੋਂ ਵਿੱਦਿਆ ਕੋਈ ਵੀ ਇਨਸਾਨ ਵਿਅਕਤੀ ਪ੍ਰਾਪਤ ਕਰਦਾ ਆ, ਉਹਨੂੰ ਆਪਣੇ ਹੱਕਾਂ ਦੀ ਉਹ ਜਾਣਕਾਰੀ ਹੁੰਦੀ ਆ ਵੀ ਆਹ ਮੇਰੇ ਹੱਕ ਬਣਦੇ ਆ, ਮੇਰੇ ਹੱਕ ਕੋਈ ਖੋਹ ਨਹੀਂ ਸਕਦਾ, ਅਤੇ ਜੇ ਕੋਈ ਖੋਹਦਾ ਆ ਤਾਂ ਉਹਨੂੰ ਕਿਸ ਤਰ੍ਹਾਂ ਅਸੀਂ ਉਹ ਆਪਣੇ ਹੱਕ ਉਹ ਪ੍ਰਾਪਤ ਕਰਨੇ ਆ। ਬਾਬਾ ਜੀ ਨੇ ਇਹ ਸਾਨੂੰ ਸਿੱਖਿਆਵਾਂ ਜਿਹੜੀਆਂ ਦਿੱਤੀਆਂ ਆ, ਬਾਬਾ ਜੀ ਦੇ ਜੀਵਨ ਤੋਂ ਇੱਕ ਤਾਂ ਸਾਨੂੰ ਪਹਿਲਾਂ ਇਹ ਸੇਧ ਮਿਲਦੀ ਆ ਕਿ ਵੱਧ ਤੋਂ ਵੱਧ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾਈ ਆਪਾਂ ਕਰਾਉਣੀ ਚਾਹੀਦੀ ਆ। ਜਿਹੜੇ ਪਛੜੇ ਹੋਏ ਵਰਗ ਹੈਗੇ ਆ, ਪਛੜੇ ਹੋਏ ਵਰਗ ਵੀ ਹੈ ਨਹੀਂ, ਹੋਰ ਵਰਗਾਂ ਵਿੱਚ ਵੀ ਜਿਹੜੇ ਗਰੀਬ ਵੀ ਹੈਗੇ ਮਤਲਬ ਲੋਕ, ਉਹਨਾਂ ਦੇ ਬੱਚਿਆਂ ਦੀ ਆਪਾਂ ਪੜ੍ਹਾਈ ਕਰਾਈਏ। ਵੱਧ ਤੋਂ ਵੱਧ ਪੜ੍ਹਾਈ ਹੋਣ ਦੇ ਨਾਲ ਜਿਹੜੇ ਪਹਿਲਾਂ ਇਸ ਦੁਨੀਆ ਵਿੱਚ, ਇਸ ਸਮਾਜ ਦੇ ਵਿੱਚ ਕਈ ਧਨਾਢ ਲੋਕ ਹੁੰਦੇ ਆ, ਜਿਨ੍ਹਾਂ ਨੂੰ ਉਹ ਕਹਿੰਦੇ ਹੁੰਦੇ ਆ ਕਿ ਧੱਕਾ ਕਰਨ ਵਾਲੇ ਲੋਕ, ਜਿਨ੍ਹਾਂ ਕੋਲ ਬਹੁਤਾ ਪੈਸਾ ਹੁੰਦਾ, ਉਹ ਹੰਕਾਰੀ ਲੋਕ ਵੀ ਹੁੰਦੇ ਆ। ਉਹ ਕਹਿੰਦੇ ਵੀ ਰੱਬ ਅਸੀਂ ਆ, ਦੂਜੀ ਦਾ ਬਾਕੀ ਜਿਹੜੇ ਆ ਇਹ ਕੀੜੇ ਮਕੌੜੇ ਘੁੰਮਦੇ ਆ। ਉਹਨਾਂ ਨੂੰ ਅਕਲ ਦੇਣ ਵਾਸਤੇ, ਉਹਨਾਂ ਕੋਲੋਂ ਆਪਣਾ ਹੱਕ ਲੈਣ ਵਾਸਤੇ ਜਿਹੜੀ ਇਹ ਪੜ੍ਹਾਈ ਦੀ ਬਾਬਾ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਹੈ, ਉਹ ਸਾਰੇ ਪਰਿਵਾਰਾਂ ਨੂੰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਚਾਹੀਦਾ। ਆਪਣੇ ਹੱਕਾਂ ਦੀ ਖਾਤਰ ਜੇ ਪੜ੍ਹੇ ਹੋਵਾਂਗੇ ਆਪਾਂ ਤੇ ਆਪਣੇ ਹੱਕਾਂ ਦੀ ਖਾਤਰ ਆਪਾਂ ਲੜ ਸਕਦੇ ਹਾਂ। ਇਹੀ ਆਪਾਂ ਆਉਣ ਵਾਲੇ ਸਮਾਜ ਨੂੰ, ਬੱਚਿਆਂ ਨੂੰ ਬਾਬਾ ਜੀ ਦੀ ਜਿਹੜੀ ਦਿੱਤੀ ਹੋਈ ਸਿੱਖਿਆ ਸੇਧ ਇਹ ਅੱਗੇ ਅਸੀਂ ਪਹੁੰਚਾਉਣੀ ਹੈ। ਸਾਰੇ ਸਾਥੀਆਂ ਦਾ ਧੰਨਵਾਦ। ਜੈ।
ਜੀ ਮੱਖਣ ਸਿੰਘ ਜੀ ਜੇਈ ਸਾਹਿਬਾਨ, ਜਿਨ੍ਹਾਂ ਨੇ ਬਹੁਤ ਹੀ ਵਧੀਆ ਵਿਚਾਰਾਂ ਦੇ ਨਾਲ ਤੁਹਾਡੇ ਨਾਲ ਸਾਂਝ ਪਾਈ ਆ। ਹੁਣ ਮੈਂ ਸਾਥੀ ਜਸਵਿੰਦਰ ਸਿੰਘ ਨੂੰ ਬੇਨਤੀ ਕਰੂੰਗਾ, ਉਹ ਵੀ ਆਏ ਹੋਏ ਸਾਥੀਆਂ ਦੇ ਨਾਲ ਬਾਬਾ ਜੀ ਬਾਰੇ ਵਿਚਾਰ ਸਾਂਝੇ ਕਰਨ। ਸਾਥੀ ਜਸਵਿੰਦਰਪਾਲ ਗੜ੍ਹੀ ਸਾਹਿਬ।
ਬਾਬਾ ਸਾਹਿਬ ਦੇ 134ਵੇਂ ਜਨਮ ਦਿਵਸ ਤੇ ਆਏ ਹੋਏ ਮੇਰੇ ਵੀਰ, ਮੇਰੇ ਮੁਲਾਜ਼ਮ ਸਾਥੀਓ, ਮੇਰੇ ਫਾਦਰ ਸਾਹਿਬ ਸਰ ਲਾਲ ਚੰਦ ਜੀ, ਉਹਨਾਂ ਦੇ ਨਾਲ ਮਾਸਟਰ ਜੀ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਕੱਲ੍ਹ ਹੀ ਸਾਡਾ ਬਣਿਆ ਵੀ ਅਸੀਂ ਬਾਬਾ ਸਾਹਿਬ ਦਾ ਜਨਮ ਦਿਨ ਆਪਣੇ ਦਫ਼ਤਰ 'ਚ ਮਨਾਈਏ, ਤੇ ਅੱਜ ਚਲੋ ਇਹਨਾਂ ਦੀ ਦੇਣ ਨਾਲ ਜੋ ਅਸੀਂ ਬੰਦਾ ਸੋਚਦਾ, ਉਹ ਵਧੀਆ ਨੇਕ ਆਪਣੇ ਮਨ ਨਾਲ ਸੋਚਦਾ ਤਾਂ ਉਹ ਹੋ ਜਾਂਦਾ। ਤੇ ਅੱਜ ਅਸੀਂ ਇਹਨਾਂ ਦਾ 134ਵਾਂ ਜਨਮ ਦਿਵਸ ਮਨਾ ਰਹੇ ਹਾਂ। ਵੱਖ ਵੱਖ ਬੁਲਾਰਿਆਂ ਨੇ ਬਹੁਤ ਵਧੀਆ ਚਾਨਣਾ ਦਿੱਤਾ ਇਹਨਾਂ ਦੀ ਜੀਵਨੀ ਬਾਰੇ। ਅਸੀਂ ਤਾਂ ਇਹਨਾਂ ਦੇ ਪੈਰਾਂ ਦੀ ਧੂਲ ਵੀ ਨਹੀਂ ਆ। ਉਹ ਜਿੰਨੀਆਂ ਇਹਨਾਂ ਨੇ ਡਿਗਰੀਆਂ ਪ੍ਰਾਪਤ ਕੀਤੀਆਂ, ਉਹ ਅੱਜ ਤੱਕ ਕੋਈ ਨਹੀਂ ਕਰ ਸਕਿਆ। ਪੂਰੇ ਇੰਡੀਆ ਦਾ ਸੰਵਿਧਾਨ ਇਹਨੇ ਲਿਖਿਆ। ਹਰ ਇੱਕ ਵਰਗ ਨੂੰ ਬਰਾਬਰ ਰੱਖ ਕੇ ਹਰ ਇੱਕ ਵਰਗ ਨੂੰ ਪੂਰੀ ਮਾਨਤਾ ਦਿੱਤੀ ਕਿ ਪੜ੍ਹਾਈ ਦਾ ਅਧਿਕਾਰ ਦਿੱਤਾ ਕਿ ਹਰ ਇੱਕ ਬੱਚਾ ਕੋਈ ਹਰ ਇੱਕ ਵਰਗ ਦਾ ਜੋ ਵੀ ਹੈ ਪੜ੍ਹ ਕੇ ਆਪਣਾ ਪੂਰਾ ਆਪਣਾ ਹੱਕ ਲੈ ਸਕੇ। ਕੋਈ ਵੀ ਮਨੂਵਾਦੀ ਸਰਕਾਰਾਂ ਜਾਂ ਜੋ ਵੀ ਹੈ, ਕੋਈ ਚਾਹੁੰਦਾ ਨਹੀਂ ਹੈ ਵੀ ਕੋਈ ਗਰੀਬ ਦਾ ਬੱਚਾ ਪੜ੍ਹ ਕੇ ਕੋਈ ਵੱਡਾ ਹੋ ਸਕੇ। ਉਹ ਜੇ ਕੋਈ ਪੜ੍ਹ ਜਾਂਦਾ ਹੈ, ਉਹਨੂੰ ਥੋੜ੍ਹੀ ਸੋਝੀ ਆ ਜਾਂਦੀ ਹੈ। ਸੋਝੀ ਆਉਣ ਨਾਲ ਉਹ ਆਪਣੇ ਹੱਕ ਮੰਗਣ ਲੱਗ ਜਾਂਦਾ ਹੈ ਕਿ ਮੇਰੇ ਆਹ ਹੱਕ ਹੈ, ਮੈਨੂੰ ਆਹ ਦਿੱਤਾ ਜਾਵੇ। ਤੇ ਜੋ ਅਸੀਂ ਇਸ ਵੇਲੇ ਨੌਕਰੀਆਂ ਦੇ ਬਲਬੂਤੇ 'ਤੇ ਹੈ, ਉਹ ਇਹਨਾਂ ਦੀ ਓ ਦੇਣ ਹੈ। ਮੈਨੂੰ ਇਹਨਾਂ ਨੂੰ ਬਹੁਤ ਬਹੁਤ ਨਮਨ ਤੇ ਅੱਜ ਇਹਨਾਂ ਦੇ 134ਵੇਂ ਜਨਮ ਦਿਵਸ 'ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਆਏ ਹੋਏ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਭਾਜੀ, ਕੀ ਕਹਿਣਾ ਚਾਹੋਗੇ ਜੀ, ਅੱਜ ਬਾਬਾ ਸਾਹਿਬ ਦਾ 134ਵਾਂ ਜਨਮ ਦਿਨ ਜੀ?
ਸਤਿਕਾਰਯੋਗ ਸਾਰੇ ਹੀ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਉਸ ਮਹਾਨ ਰਹਿਬਰ ਦਾ ਜਨਮ ਦਿਨ ਆ, ਜਿਸ ਮਹਾਨ ਰਹਿਬਰ ਦੀ ਬਦੌਲਤ ਅੱਜ ਆਪਾਂ ਇੱਥੇ ਬੈਠੇ ਆ ਔਰ ਉਹਦੀ ਬਦੌਲਤ ਹੀ ਅੱਜ ਅਸੀਂ ਉੱਚੇ ਅਹੁਦਿਆਂ ਤੇ ਬੈਠੇ ਆ। ਅਜਿਹੇ ਰਹਿਬਰ ਦਾ ਇੱਥੇ ਜਨਮ ਦਿਨ ਮਨਾਉਣਾ ਬਹੁਤ ਵੱਡੀ ਖੁਸ਼ੀ ਦੀ ਗੱਲ ਆ। ਮੈਨੂੰ ਲੱਗਦਾ ਵੀ ਇੱਥੇ ਪਹਿਲੀ ਵਾਰੀ ਹੋ ਰਿਹਾ ਕਿ ਮੁਲਾਜ਼ਮ ਭਾਈਚਾਰਾ, ਅਸੀਂ ਪਹਿਲੇ ਵੀ ਹੋਰ ਮਹਿਕਮਿਆਂ 'ਚ ਵੀ ਜਾ ਕੇ ਆਏ, ਉੱਥੇ ਮੁਲਾਜ਼ਮ ਭਾਈਚਾਰਾ ਵੱਲੋਂ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਗਿਆ। ਔਰ ਇਸ ਜਨਮ ਉਤਸਵ ਤੇ ਮੈਂ ਸਮੁੱਚੇ ਮੁਲਾਜ਼ਮ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਲੱਖ ਲੱਖ ਵਧਾਈਆਂ। ਅਜਿਹੇ ਰਹਿਬਰ ਜਿਹੜੇ ਆ ਦੁਨੀਆ ਤੇ ਬਹੁਤ ਘੱਟ ਆਉਂਦੇ ਆ। ਸਾਨੂੰ ਉਹਨਾਂ ਦੇ ਨਾਮ ਦੀ, ਉਹਨਾਂ ਦੇ ਸੋਚ ਨੂੰ ਉੱਚਾ ਕਰਨਾ ਚਾਹੀਦਾ ਤੇ ਨਾਲ ਉਹਨਾਂ ਦੀ ਸੋਚ ਨੂੰ ਲੈ ਕੇ ਘਰ ਘਰ ਪਹੁੰਚਾਉਣਾ ਚਾਹੀਦਾ।
ਇੱਕ ਵੱਡੇ ਵੀਰੇ ਨੇ ਗੱਲ ਕੀਤੀ ਸੀ ਹੁਣੇ ਕਿ ਘਰ ਘਰ ਵੀ ਬਾਬਾ ਸਾਹਿਬ ਦਾ ਜਨਮ ਦਿਨ ਮਨਾਉਣਾ ਚਾਹੀਦਾ ਜੀ। ਇਹ ਚੀਜ਼ ਮਤਲਬ ਆਪ ਕਿਉਂ ਨਹੀਂ ਹੋ ਰਹੀ ਵੈਸੇ? ਜਾਂ ਤਾਂ ਆਪਾਂ
ਜਿਹੜੀ ਸਾਨੂੰ ਆਜ਼ਾਦੀ ਮਿਲੀ ਆ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਜੇ ਸਾਡੇ ਸਮਾਜ ਨੂੰ ਆਜ਼ਾਦੀ ਮਿਲੀ ਹੋਈ ਆ ਤਾਂ ਬਾਬਾ ਸਾਹਿਬ ਦੀ ਬਦੌਲਤ ਹੋਇਆ। ਅੱਜ ਅਸੀਂ ਜੋ ਕੁਝ ਵੀ ਹੈਗਾ ਬਾਬਾ ਸਾਹਿਬ ਦੀ ਬਦੌਲਤ ਆ। ਔਰ ਸਾਡੇ ਬੱਚਿਆਂ ਨੂੰ ਲੈ ਕੇ ਜੋ ਵੀ ਹੈਗੇ ਘਰ ਦੇ ਸਿਆਣੇ, ਹਰ ਇੱਕ ਨੂੰ ਬਾਬਾ ਸਾਹਿਬ ਦਾ ਜਨਮ ਦਿਨ ਤੇ ਮੁਬਾਰਕਾਂ ਦੇਣੀਆਂ ਵੀ ਚਾਹੀਦੀਆਂ ਔਰ ਘਰ ਘਰ ਦੀਪਮਾਲਾ ਵੀ ਕਰਨੀ ਚਾਹੀਦੀ। ਸਾਡਾ ਅਸਲ ਤਿਉਹਾਰ ਜਿਹੜਾ ਆ 14 ਅਪ੍ਰੈਲ ਆ।
ਧੰਨਵਾਦ।